ਕਾਨਫਰੰਸ ਕੀਤੀ ਗਈ ਹੈ। ਅਹ ਕੀ ਸੀ
ਵਕੀਲ ਸਾਹਿਬ, ਹਾਂਜੀ, ਇੱਧਰ ਵੀ ਦੇਖਿਓ ਜੀ।
ਵਕੀਲ ਸਾਹਿਬ, ਪੂਰਾ ਮਾਮਲਾ ਕੀ ਸੀਗਾ ਔਰ ਅ, ਜਦੋਂ ਜੱਜ ਸਾਹਿਬ ਨੇ ਜਦੋਂ ਕੋਰਟ ਦੇ ਵਿੱਚ ਸਜ਼ਾ ਅ, ਭੇਜਿਆ ਜੇਲ੍ਹ ਉਹਨਾਂ ਨੂੰ, ਤੇ ਕੀ ਕੀ ਪੂਰੇ ਮਸਲੇ ਸੀਗੇ?
ਵਕੀਲ ਸਾਹਿਬ, ਅੱਜ ਜਿਹੜਾ
ਰੀਸੈਂਟਲੀ ਜਿਸ ਕੇਸ ਦੇ ਵਿੱਚ ਇਹ ਹੁਣ ਇਸ ਵਕਤ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਆ ਦੋਸ਼ੀ, ਉਹ
ਹਾਂਜੀ,
ਕੀ ਨਾਮ ਆ
ਸ- ਸਰਬਪ੍ਰੀਤ ਸਿੰਘ ਸੈਂਡੀ ਮਠਾੜੂ, ਉਹ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਚੱਲ ਰਹੇ ਨੇ। ਜੋ ਹੁਣ ਮਸਲਾ ਹੋਇਆ ਆ, ਉਹ ਸਰਦਾਰ ਗੁਰਮੀਤ ਸਿੰਘ ਕੁਲਾਰ ਸਾਡੀ ਰਾਮਗੜ੍ਹੀਆ ਕਮਿਊਨਿਟੀ ਦੇ ਬੜੇ ਰਿਸਪੈਕਟੇਬਲ ਪਰਸਨ ਨੇ, ਸਾਡੀਆਂ ਰਾਮਗੜ੍ਹੀਆ ਸੰਸਥਾਵਾਂ ਦੇ ਉਹ ਮੁਖੀ ਨੇ, ਪ੍ਰਧਾਨ ਨੇ, ਫੀਕੋ ਦੇ ਪ੍ਰਧਾਨ ਨੇ, ਚੰਗੇ ਇੰਡਸਟਰੀਲਿਸਟ ਨੇ, ਸਮਾਜ ਦੇ ਵਿੱਚ ਬੜਾ ਵੱਡਾ ਰੁਤਬਾ ਰੱਖਦੇ ਨੇ। ਉਹਨਾਂ ਦੇ ਉੱਤੇ ਜਦੋਂ ਇਹ ਭੱਦੀਆਂ ਟਿੱਪਣੀਆਂ ਸੋਸ਼ਲ ਮੀਡੀਆ ਉੱਤੇ ਕਰਨ ਲੱਗ ਗਿਆ, ਉਹਨਾਂ ਖਿਲਾਫ ਵੀਡੀਓਜ਼ ਪਾਉਣ ਲੱਗ ਗਿਆ, ਉਹਨਾਂ ਦੇ ਖਿਲਾਫ ਕੁਝ ਜਾਅਲੀ ਲੈਟਰ ਹੈਡ ਤਿਆਰ ਕਰਕੇ ਉਹਨਾਂ ਦੇ ਉੱਤੇ ਕੁਝ ਇਹੋ ਜਿਹਾ ਕੰਟੈਂਟ ਉਹ ਲਿਖ ਰਿਹਾ ਸੀ ਜਿਹਦੇ ਨਾਲ ਰਾਮਗੜ੍ਹੀਆ ਕਮਿਊਨਿਟੀ ਦੇ ਉੱਤੇ ਹੀ ਦਾਗ ਲੱਗ ਰਹੇ ਸੀਗੇ, ਨਾ ਕਿ ਸਿਰਫ ਗੁਰਮੀਤ ਸਿੰਘ ਕੁਲਾਰ ਉੱਤੇ ਦਾਗ ਲੱਗ ਰਹੇ ਸੀ ਵੀ ਲੁਧਿਆਣੇ ਦੇ ਰਾਮਗੜ੍ਹੀਏ ਜਿਹੜੇ ਨੇ ਉਹ ਐਨ ਆਰ ਆਈ ਰਾਮਗੜ੍ਹੀਆਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੇ ਆ, ਉਹਨਾਂ ਦੇ ਕੋਲੋਂ ਪੈਸੇ ਠੱਗ ਰਹੇ ਆ। ਇਹ ਸਾਰਾ ਕੁਝ ਜੋ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ, ਅੱਜ ਮੀਟਿੰਗ ਦੇ ਵਿੱਚ ਸਾਡੀ ਰਾਮਗੜ੍ਹੀਆ ਕਮਿਊਨਿਟੀ ਦੇ ਵੱਖੋ ਵੱਖਰੀਆਂ ਸੰਸਥਾਵਾਂ ਦੇ ਪ੍ਰਧਾਨ ਇਕੱਠੇ ਹੋਏ, ਇੱਕ ਮੰਚ ਤੇ ਇੱਕ ਟੇਬਲ ਤੇ ਬੈਠ ਕੇ ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਹਰ ਇੱਕ ਮੁਕਾਮ ਤੱਕ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਆ। ਜੋ ਹੁਣ ਦੋਸ਼ੀ ਸਰਬਪ੍ਰੀਤ ਸਿੰਘ ਸੈਂਡੀ ਮਠਾੜੂ ਇਸ ਮੁਕੱਦਮੇ ਦੇ ਵਿੱਚ ਜੋ ਅਕਿਊਜ਼ਡ ਆ, ਉਹਦਾ ਹਜੇ ਆਉਣ ਵਾਲੇ ਸਮੇਂ 'ਚ ਜਦੋਂ ਟ੍ਰਾਇਲ ਚੱਲੂਗਾ ਕੋਰਟ ਦੇ ਵਿੱਚ, ਤਾਂ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਆਪਣੇ ਵੱਲੋਂ ਬਹੁਤ ਵਧੀਆ ਅਸੀਂ ਆਪਣੇ ਵੱਲੋਂ ਕਾਨੂੰਨੀ ਰੈਮੇਡੀ ਜੋ ਆਪਣੀ ਅਵੇਲ ਕਰਾਂਗੇ ਤੇ ਇਸ ਕੇਸ ਨੂੰ ਅਸੀਂ ਅ, ਅਖੀਰਲੇ ਮੁਕਾਮ ਤੱਕ ਲੈ ਕੇ ਜਾਵਾਂਗੇ। ਤਾਂ ਉਹਦੇ ਵਿੱਚ ਸਾਰੇ ਭਾਈਚਾਰੇ ਵੱਲੋਂ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ ਪੂਰਨ ਤੌਰ ਤੇ ਸਾਥ ਅਤੇ ਸਹਿਯੋਗ ਦਿੱਤਾ ਜਾਊਗਾ।
ਜੀ? ਬਚਾਅ ਪੱਖ ਨੇ ਵੀ ਕੁਝ ਗੱਲ ਕੀਤੀ ਸੀ ਜੀ ਅੱਗੇ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੇ ਆਪਣੇ ਵੱਲੋਂ ਇਹ ਬਚਾਅ ਪੱਖ ਰੱਖਿਆ ਸੀਗਾ ਵੀ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ, ਤੇ ਪਰ ਉਹਨਾਂ ਨੇ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ, ਕਿਉਂਕਿ ਬਚਾਅ ਤਾਂ ਹੋ ਸਕਦਾ ਸੀਗਾ ਜੋ ਸਾਡੇ ਜੋ ਸਾਡੇ ਮੁਤਾਬਕ ਇਹ ਸੀ ਵੀ ਜਿਸ ਵਿਅਕਤੀ ਦਾ ਨਾਮ ਉਹ ਵਰਤ ਰਹੇ ਸੀਗੇ, ਕੁਲਦੀਪ ਸਿੰਘ ਵਿਰਦੀ, ਉਸ ਵਿਅਕਤੀ ਨੂੰ ਜੇਕਰ ਉਹ ਮੂਹਰੇ ਲੈ ਕੇ ਆਉਂਦੇ, ਉਹ ਵਿਅਕਤੀ ਅੱਗੇ ਆਉਂਦਾ ਜਿਹਦੇ ਨਾਲ ਇਹ ਘਟਨਾ ਹੋਈ ਆ, ਤਾਂ ਆਪਾਂ ਇਹ ਗੱਲ ਕਹਿ ਸਕਦੇ ਸੀਗੇ ਵੀ ਹਾਂ ਵੀ ਵਾਕਈ ਕੋਈ ਇਹੋ ਜਿਹਾ ਕ੍ਰਾਈਮ ਕਮਿਟ ਹੋਇਆ। ਬਟ ਜਿਹੜੀ ਗੱਲ ਹੀ ਹਵਾ 'ਚ ਆ, ਨਾ ਹੀ ਕੋਈ ਇਹੋ ਜਿਹਾ ਵਿਅਕਤੀ ਐਗਜ਼ਿਸਟ ਕਰਦਾ ਆ, ਨਾ ਹੀ ਕੋਈ ਸਾਹਮਣੇ ਆਇਆ। ਹਾਂ, ਜਦੋਂ ਕੋਈ ਸਾਹਮਣੇ ਆਊਗਾ ਆਪਾਂ ਕਰਾਂਗੇ, ਪਰ ਐਵੇਂ ਕਿਸੇ ਤੀਜੇ ਬੰਦੇ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਉੱਤੇ ਸਾਰੀ ਬਰਾਦਰੀ ਨੂੰ ਵਿੱਚ ਹੀ ਲਪੇਟ ਕੇ ਗਾਲਾਂ ਕੱਢ ਦੇਣੀਆਂ, ਬਰਾਦਰੀ ਨੂੰ ਦੋ ਫਾੜ ਕਰ ਦੇਣਾ, ਸਮਾਜ ਵਿੱਚ ਬੜਾ ਜ਼ਿਆਦਾ ਇਸ ਗੱਲ ਦਾ ਨਾ ਮਾੜਾ ਅਸਰ ਹੋ ਰਿਹਾ ਆ। ਆਲਦੋ ਇਹ ਖੁਦ ਕਹਿੰਦੇ ਆ ਅਸੀਂ ਲੋਕਾਂ ਦੇ ਰਿਸ਼ਤੇ ਕਰਾਉਂਦੇ ਆ, ਪਰ ਜਿਹੜੇ ਰਿਸ਼ਤੇ ਕਰਾਉਂਦੇ ਨੇ ਤੇ ਉਹ ਕਿਸ ਤਰੀਕੇ ਇਹ ਸਾਡੇ ਇੰਡਸਟਰੀਲਿਸਟਾਂ ਨੂੰ, ਸਾਡੀ ਕਮਿਊਨਿਟੀ ਨੂੰ ਇਹ ਇੰਨੇ ਭੱਦੇ ਲੈਵਲ ਦੇ ਉੱਤੇ ਸੋਸ਼ਲ ਮੀਡੀਆ ਤੇ ਬਦਨਾਮ ਕਰ ਰਹੇ ਨੇ, ਤੇ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ ਹੈ।
ਸਰ, ਗੋਇੰਦਵਾਲ ਜੇਲ੍ਹ 'ਚ ਕਿਸ ਪਰਚੇ ਦੇ ਅੰਦਰ ਜੇਲ੍ਹ 'ਚ, ਕਿਸ ਮੁਕੱਦਮੇ ਤਹਿਤ?
ਸਰ, ਮੁਕੱਦਮਾ ਨੰਬਰ ਦੋ ਸੌ ਦੋ ਹੈ ਜੀ, ਐਫ ਆਈ ਆਰ ਨੰਬਰ ਦੋ ਸੌ ਦੋ, ਥਾਣਾ ਡਿਵੀਜ਼ਨ ਨੰਬਰ ਛੇ, ਤੇ ਅੰਡਰ ਸੈਕਸ਼ਨ ਇਹ ਹੈਗਾ ਜੀ ਤਿੰਨ ਸੌ ਅੱਠ, ਤਿੰਨ ਸੌ ਛੱਤੀ, ਤਿੰਨ ਸੌ ਚਾਲੀ, ਛਿਆਹਠ D I T act, ਸਤਾਹਠ I T act, ਤਿੰਨ ਸੌ ਛੱਤੀ, ਤਿੰਨ ਸੌ ਇਕਵੰਜਾ B N S.
Cyber crime ਦੇ ਮਾਮਲੇ 'ਚ ਅੰਦਰ ਹੈ।
Cyber crime plus B N S ਦੇ ਮਾਮਲਿਆਂ ਚ ਅੰਦਰ ਆ। ਜੇ ਆਪਾਂ ਆਈ ਪੀ ਸੀ ਦੇ ਮੁਤਾਬਕ ਕਹਿ ਦਈਏ ਤਾਂ ਤਿੰਨ ਸੌ ਚੁਰਾਸੀ, ਚਾਰ ਸੌ ਪੈਂਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ।
ਠੀਕ ਹੈ।
ਸ਼ਾਰਟ ਚ।
ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਇਹ ਰੱਖੀ ਆ, ਅਸੀਂ ਮੀਡੀਆ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਇੱਕ ਕ੍ਰਿਮੀਨਲ ਆਫੈਂਡਰ ਸੀਗਾ ਸੈਂਡੀ ਮਠਾੜੂ, ਸਰਬਜੀਤ ਸਿੰਘ ਆਫ ਸੈਂਡੀ ਮਠਾੜੂ, ਜਿਹੜਾ ਕਿ ਪਿਛਲੇ ਸਮੇਂ ਤੋਂ ਐਕਸਟੋਰਸ਼ਨ ਕਰਦਾ ਸੀ, ਬਲੈਕਮੇਲ ਕਰਦਾ ਸੀਗਾ ਔਰ ਸਾਈਬਰ ਕ੍ਰਾਈਮ ਦਾ ਮਾਸਟਰਮਾਈਂਡ ਸੀਗਾ, ਉਹ ਔਰ ਉਹਦੀ ਵਾਈਫ ਸਿੱਪੀ ਮਠਾੜੂ ਇਹ ਇਕੱਠੇ ਹੋ ਕੇ ਜਿੱਥੇ ਐਕਸਟੋਰਸ਼ਨ ਕਰਦੇ ਸੀਗੇ, ਉੱਥੇ ਇਹ ਪਿਛਲੇ ਸਮੇਂ ਦੇ ਵਿੱਚ ਰੇਪ ਦੇ ਕੇਸ ਦੇ ਵਿੱਚ ਵੀ ਇਹ ਸਵਾ ਸਾਲ ਜੇਲ੍ਹ ਜਾ ਕੇ ਆਇਆ ਵਾ ਔਰ ਇਹ ਰੇਪਿਸਟ ਆ, ਕ੍ਰਿਮੀਨਲ ਮਾਈਂਡਡ ਆ ਇਹ। ਤੇ ਇਹਨੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਇੱਕ ਸਾਲ ਤੋਂ ਮੇਰੀਆਂ ਪੋਸਟਾਂ, ਜਦ ਵੀ ਕੋਈ ਇਲੈਕਸ਼ਨ ਆਉਂਦਾ ਸੀ ਤਾਂ ਇਹ ਮੇਰੀਆਂ ਪੋਸਟਾਂ ਨੂੰ ਫੇਕ ਲੈਟਰ ਪੈਡ ਯੂਜ਼ ਕਰਕੇ ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਮੈਨੂੰ ਬਦਨਾਮ ਕਰਦਾ ਸੀਗਾ ਤੇ ਮੇਰੇ ਤੋਂ ਫਿਰੌਤੀ ਦੀ ਵੀ ਇਹਨੇ ਮੰਗ ਕੀਤੀ ਢਾਈ ਕਰੋੜ ਰੁਪਏ ਦੀ। ਇਹ ਵਿਅਕਤੀ ਪਤਾ ਨਹੀਂ ਸੀ ਲੱਗ ਰਿਹਾ ਕੌਣ ਆ, ਪਰ ਜਦੋਂ ਇਹਨੇ ਉਸ ਪੋਸਟਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕੀਤਾ ਔਰ ਫੇਕ ਲੈਟਰ ਪੈਡ ਜਿਹੜੀ ਰਾਮਗੜ੍ਹੀਆ ਕੌਂਸਲ ਯੂਕੇ ਦੇ ਯੂਜ਼ ਕੀਤੇ, ਉਸ ਸੰਸਥਾ ਨੇ ਸਾਡੇ ਡੀਜੀਪੀ ਸਾਹਿਬ ਨੂੰ ਔਰ ਸਾਡੇ ਸੀਪੀ ਲੁਧਿਆਣਾ ਨੂੰ ਔਰ ਇੱਕ ਕਲੈਰੀਫਿਕੇਸ਼ਨ ਸਾਨੂੰ ਡਾਇਰੈਕਟ ਭੇਜੀ ਕਿ ਇਸ ਪ੍ਰੋਫੈਸਰ ਕੁਲਦੀਪ ਸਿੰਘ ਬਿਰਦੀ ਦੇ ਨਾਮ ਦਾ ਕੋਈ ਵਿਅਕਤੀ ਨਹੀਂ। ਇਹ ਪਰਿਵਾਰ ਹੀ ਪੂਰਾ ਬਲੈਕਮੇਲ ਕਰਦਾ। ਇਹਦੇ ਪਿਤਾ ਸਰ ਪਰਮਜੀਤ ਸਿੰਘ ਮਠਾੜੂ, ਤੁਸੀਂ ਦੇਖੋ ਕਿ ਉਹ ਗੋਗਾ ਜੀ ਨੂੰ ਫੋਨ ਕਰਕੇ ਕਹਿ ਰਹੇ ਆ, ਤੁਸੀਂ ਪਲੀਜ਼ ਇਸ ਕੰਮ ਦੇ ਵਿੱਚ ਨਾ ਆਓ, ਜਿੱਥੋਂ ਪਤਾ ਲੱਗ ਰਿਹਾ ਵਾ ਕਿ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਆ। ਸੋ ਇਹ ਮਾਨਯੋਗ ਅਦਾਲਤ ਨੇ ਹੁਣ ਇਹਨਾਂ ਨੂੰ ਚੌਦਾਂ ਦਿਨ ਦਾ ਜੁਡੀਸ਼ੀਅਲੀ ਰਿਮਾਂਡ ਦੇ ਕੇ ਇਹਨਾਂ ਨੂੰ ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ। ਅਸੀਂ ਸਿਰਫ ਮੀਡੀਆ ਰਾਹੀਂ ਜਿੱਥੇ ਆਪਣੀ ਬਰਾਦਰੀ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਔਰ ਅਸੀਂ Ramgarhia foundation Punjab, world Sikh Ramgarhia organisation, all India Ramgarhia Vishwakarma federation ਔਰ ਰਾਮਗੜ੍ਹੀਆ ਬੋਰਡ, ਇਹਨਾਂ ਵੱਲੋਂ ਇਹਦਾ ਸਮੁੱਚੀ ਜਿਹੜੀ ਰਾਮਗੜ੍ਹੀਆ ਕਮਿਊਨਿਟੀ ਆ, ਆਪਣੀਆਂ ਆਰਗੇਨਾਈਜੇਸ਼ਨਸ ਵੱਲੋਂ ਇਹਦਾ ਬਾਈਕਾਟ ਕਰਦੇ ਨੇ। ਸਾਰੇ ਸੰਸਥਾਵਾਂ ਦੇ ਪ੍ਰਧਾਨ ਨਾਲ ਪਹੁੰਚੇ ਨੇ। ਔਰ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹੂੰਗਾ ਕਿ ਜਿਹੜਾ ਲਾਸਟ ਪਰਚਾ ਅਠਾਈ ਤਰੀਕ ਨੂੰ ਇਹਨਾਂ ਦੇ ਖਿਲਾਫ ਦਰਜ ਹੋਇਆ ਕਿ ਜਿਹੜਾ ਇਹ ਬਲੈਕਮੇਲ ਕਰਦੇ ਸੀ, ਐਕਸਟੋਰਸ਼ਨ ਕਰਦੇ ਸੀ, ਫਿਰੌਤੀਆਂ ਦੀ ਮੰਗ ਕਰਦੇ ਸੀਗੇ। ਸੋ ਮਾਨਯੋਗ ਅਦਾਲਤ ਨੇ ਇਹਨਾਂ ਦੇ ਉੱਤੇ ਪਰਚਾ ਦੇ ਕੇ ਜਿਹੜਾ ਇਹਨਾਂ ਦੇ ਉੱਤੇ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਸੀਗੀਆਂ, ਜਿਹੜੇ ਕਿ ਇਹਨਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀਗੀਆਂ, ਤੇ ਹੁਣ ਵੀ ਜਿਹੜਾ ਲੇਟੈਸਟ ਇਹਨਾਂ ਦੇ ਉੱਤੇ ਜਿਹੜੀ ਦੋ ਸੌ ਦੋ ਨੰਬਰ ਜਿਹੜੀ F I R police station division number ਛੇ ਦੇ ਵਿੱਚ ਸੰਗੀਨ ਧਾਰਾਵਾਂ ਦੇ ਤਹਿਤ ਲਗਾਈ ਆ, ਉਹਦੀ ਮੈਂ ਤੁਹਾਨੂੰ ਆ ਜਿਹੜੀ ਕਾਪੀ ਆ ਉਹ ਦਿਖਾ ਦਿੰਦਾ ਵਾ ਕਿ ਪੁਲਿਸ ਸਟੇਸ਼ਨ ਲੁਧਿਆਣਾ ਵੱਲੋਂ ਜਿਹੜੀ ਆ ਕਮਿਸ਼ਨਰੇਟ ਲੁਧਿਆਣਾ ਵੱਲੋਂ ਅਠਾਈ ਅੱਠ ਨੂੰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਆ, ਜਿਹਦੇ ਵਿੱਚ ਪੁਲਿਸ ਨੇ ਇਹਨਾਂ ਦੇ ਉੱਤੇ ਅਲੱਗ-ਅਲੱਗ ਜਿਹੜੀਆਂ ਧਾਰਾਵਾਂ ਲਗਾਈਆਂ ਨੇ, ਉਹ
ਆਹੀ ਹੈ ਜੀ, ਆਹੀ ਆ। ਫਰੰਟ ਬੋਲ ਦੋ ਬਸ ਆਹੀ।
ਹਾਂ ਉਹਨਾਂ ਦੇ ਉੱਤੇ ਉੱਤੇ ਤਿੰਨ ਸੌ ਅੱਠ, ਤਿੰਨ ਸੌ ਛੱਤੀ, ਤਿੰਨ ਸੌ ਚਾਲੀ, ਇਕਸਠ, ਤਿੰਨ ਸੌ ਇਕਵੰਜਾ, ਛਿਆਹਠ ਔਰ ਸਤਾਹਠ ਧਾਰਾਵਾਂ ਲਗਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਵਾ। ਤੇ ਮੈਂ ਸਿਰਫ ਇੱਕੋ ਹੀ ਗੱਲ ਕਰਦਾ ਕਿ ਇਹ ਵਿਅਕਤੀ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ। ਮਾਨਯੋਗ ਅਦਾਲਤ ਤੋਂ ਵੀ ਮੈਂ ਇਹ ਚੀਜ਼ ਦੀ ਮੰਗ ਕਰਦਾ ਵਾਂ ਤਾਂ ਕਿ ਕੋਈ ਹੋਰ ਵਿਅਕਤੀ ਦਾ ਐਕਸਟੋਰਸ਼ਨ ਨਾ ਹੋ ਸਕੇ ਤੇ ਅੱਗੇ ਤੋਂ ਇਹਨਾਂ ਨੂੰ ਸਬਕ ਮਿਲ ਸਕੇ। ਹਾਲਾਂਕਿ ਇਹਨਾਂ ਨੂੰ ਸਬਕ ਪਹਿਲਾਂ ਦੋ ਵਾਰ ਜੇਲ੍ਹ ਦੇ ਵਿੱਚ ਵੀ ਮਿਲਿਆ ਵਾ, ਪਰ ਉਹਦੇ ਬਾਵਜੂਦ ਵੀ ਇਹ ਨਹੀਂ ਹਟ ਰਹੇ ਹੈਗੇ। ਸੋ ਮੈਂ ਜਿੱਥੇ ਅਦਾਲਤ ਨੂੰ ਬੇਨਤੀ ਕਰਦਾ ਵਾਂ, ਉੱਥੇ ਸਾਡੇ ਭਾਈਚਾਰੇ ਨੂੰ ਵੀ ਜ਼ਰੂਰ ਬੇਨਤੀ ਕਰਦਾ ਵਾਂ ਕਿ ਇਸ ਵਿਅਕਤੀ ਨੂੰ ਮੂੰਹ ਨਾ ਲਾਇਆ ਜਾਵੇ।
ਸਰ, ਜਿਹੜੇ ਕਰੋੜਾਂ ਰੁਪਏ ਦੀ ਤੁਹਾਡੇ ਕੋਲ।